ਜੀ, ਇਹ ਕੁੜੀਆਂ ਨੇ ਦੋ ਹਜ਼ਾਰ ਅਠਾਰਾਂ, ਯਾਨੀ ਕਿ ਉਮਰ ਅੱਠ ਸਾਲ ਵਾਲੀਆਂ ਕੁੜੀਆਂ, ਜਿਹੜੀਆਂ ਅੱਜ ਪਿੰਡ ਕੁਲਰੀਆਂ ਦੇ ਵਿੱਚ ਜੋ ਮੁਕਾਬਲੇ ਹੋਏ ਨੇ, ਇਹਨਾਂ ਦੇ ਵਿੱਚ ਹੀ ਹਿੱਸਾ ਲੈਣਗੀਆਂ। ਉਰਾਂ ਰੱਖ, ਜਾਦੇ ਪਰਾਂ ਨਾ ਕਰ।
ਉਹ ਜਿਹੜੀ ਪਰਾਂ ਜਾਊਗੀ ਕੁੜੀ ਨਾ, ਉੱਥੇ ਖੜੂਗੀ ਫਿਰ ਉਹ।
ਲਓ ਜੀ, ਇਹ ਕੁੜੀਆਂ ਨੇ ਜੋ ਪੂਰਾ ਹੌਸਲਾ ਕਰਕੇ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ ਜੋ ਆਪਾਂ ਹਰ ਐਤਵਾਰ ਰੇਸ ਕਰਵਾਉਂਦੇ ਆ, ਇਹ ਕੁੜੀਆਂ ਉਹ ਨੇ ਜੋ ਰੇਸ ਦਾ ਹਿੱਸਾ ਬਣਨ ਆਈਆਂ ਨੇ ਤੇ ਮੁਕਾਬਲੇ ਦੇ ਵਿੱਚ ਆਈਆਂ ਨੇ। ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ ਇਹ ਅੱਜ ਦੋ ਸੌ ਮੀਟਰ ਦੀ ਰੇਸ ਲਾਣਗੀਆਂ ਤੇ ਮਿਲਦੇ ਆਂ ਜੀ ਅੱਗੇ। ਲਓ ਜੀ, ਆਪਣੇ ਪਿੰਡ ਕੁਲਰੀਆਂ ਦੇ ਵਿੱਚ ਜੋ ਆਪਾਂ ਹਰ ਐਤਵਾਰ ਆਪਾਂ ਬੱਚਿਆਂ ਦੀ ਰੇਸ ਕਰਵਾਉਂਦੇ ਆ, ਉਸ ਰੇਸ ਦੇ ਵਿੱਚੋਂ ਫਸਟ, ਸੈਕੰਡ, ਥਰਡ ਆਉਣ ਵਾਲੇ ਬੱਚੇ ਤੇ ਜੋ ਫਸਟ ਆਈ ਹੈ, ਪਹਿਲੀ ਵਾਰ ਫਸਟ ਆਈ ਹੈ ਕੁੜੀ, ਕੀ ਨਾਮ ਹੈ ਪੁੱਤ?
ਹਰਕੀਰਤ ਕੌਰ।
ਹਰਕੀਰਤ ਕੌਰ। ਫਾਦਰ ਨੇਮ?
ਸ਼ਿੰਗਾਰਾ ਸਿੰਘ।
ਸ਼ਿੰਗਾਰਾ ਸਿੰਘ। ਇਹ ਸ਼ਿੰਗਾਰੇ ਸਟੂਡੀਓ ਦੀ ਕੁੜੀ ਹੈ ਬਾਈ ਤੇ ਇਹ ਕੁੜੀ ਜੋ ਪਿਛਲੀ ਵਾਰ ਆਪਣੇ ਦੋ ਇਨਾਮ ਫਸਟ ਲੈ ਕੇ ਗਈ, ਇਸ ਵਾਰ ਸੈਕੰਡ ਰਹਿ ਗਈ। ਕੀ ਨਾਮ ਪੁੱਤ?
ਏਕਮਜੋਤ ਕੌਰ।
ਏਕਮਜੋਤ ਕੌਰ ਸਤਨਾਮ ਸਿੰਘ। ਠੀਕ ਹੈ ਜੀ, ਇਹ ਬਰੇਟੇ ਤੋਂ ਇਹ ਕੁੜੀ ਏਕਮਜੋਤ ਕੌਰ ਇਸ ਵਾਰ ਸੈਕੰਡ ਆਈ ਹੈ। ਹਾਂਜੀ ਪੁੱਤ, ਕੀ ਨਾਮ ਹੈ?
ਮਨਰੀਤ ਕੌਰ।
ਮਨਰੀਤ ਕੌਰ ਬਰੇਟੇ ਤੋਂ ਤੇ ਫਾਦਰ ਨੇਮ ਆ?
ਜਸਵੀਰ ਸਿੰਘ।
ਜਸਵੀਰ ਸਿੰਘ। ਹਾਂਜੀ, ਜਸਵੀਰ ਸਿੰਘ ਦੀ ਕੁੜੀ ਹੈ, ਇਹ ਵੀ ਬਰੇਟੇ ਪਿੰਡ ਤੋਂ ਆਈਆਂ ਨੇ ਕੁੜੀਆਂ। ਇਹ ਤੀਜੇ ਨੰਬਰ ਤੇ ਆਈ ਹੈ। ਤੇ ਮਾਰੋ ਤਾੜੀਆਂ ਬੱਚਿਓ, ਜ਼ੋਰ ਨਾਲ ਤਾੜੀਆਂ ਮਾਰੋ। ਤੇ ਚਲੋ ਬਾਈ।